ਦੇਖੋ, ਲੋਕ ਤਾਂ ਕਰਦੇ ਹੀ ਰਹਿੰਦੇ ਆ ਜੀ ਕਮੈਂਟ ਵੀ ਤੇ ਨੈਗੇਟਿਵ ਕਮੈਂਟ ਵੀ ਕਰਦੇ ਆ ਕਈ। ਆਪਾਂ ਉਹਨਾਂ ਦਾ ਜਵਾਬ ਦੇਣਾ ਮੁਨਾਸਿਬ ਨਹੀਂ ਸਮਝਦੇ ਜੀ, ਹੈ ਨਾ? ਬਾਕੀ ਲਾਈਫ ਦੇ ਵਿੱਚ ਸਭ ਨੇ ਸਟਰਗਲ ਹੁੰਦਾ ਵਾ, ਹੈ ਨਾ? ਲੋਕ ਕਹਿੰਦੇ ਕਿ ਸਟਰਗਲ, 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 ਸਟਰਗਲ ਸਭ ਦੇ ਹੁੰਦਾ ਵਾ। ਸਾਡੀ ਲਾਈਫ ਜਿੱਦਾਂ ਅਸੀਂ ਹੈਗੇ ਆ, ਬਹੁਤ ਵਧੀਆ ਚੱਲ ਰਹੀ ਹੈ।
ਓਕੇ, ਵਿਆਹ ਤੋਂ ਪਹਿਲਾਂ ਦੀ ਜ਼ਿੰਦਗੀ ਕਿੱਦਾਂ ਦੀ ਸੀ ਤੇ ਵਿਆਹ ਤੋਂ ਬਾਅਦ ਦੀ ਕਿੱਦਾਂ ਦੀ ਹੋ ਗਈ ਜ਼ਿੰਦਗੀ?
ਵਿਆਹ ਤੋਂ ਪਹਿਲਾਂ ਦੀ ਜ਼ਿੰਦਗੀ ਤਾਂ ਤੁਹਾਨੂੰ ਪਤਾ ਸਾਰਿਆਂ ਦੀ ਐਨ ਹੁੰਦੀ ਹੈ, ਨਾ? ਤੇ ਵਿਆਹ ਤੋਂ ਬਾਅਦ ਦੀ ਉਦੋਂ ਵੀ ਜ਼ਿਆਦਾ ਵਧੀਆ ਹੁੰਦੀ ਹੈ, ਹੈ ਨਾ? ਕਹਿਣਾ ਚਾਹੂੰਗਾ ਮੈਂ ਜਿੰਨੇ ਵੀ ਲੋਕ ਹੈ ਨਾ ਹੈਗੇ ਬੈਚਲਰ ਨੇ, ਮੈਂ ਕਹਿਣਾ ਚਾਹੂੰਗਾ ਕਿ ਵਿਆਹ ਤੋਂ ਪਹਿਲਾਂ ਤਾਂ ਲਾਈਫ ਦੇ ਵਿੱਚ ਹੁੰਦੀ ਆ, ਪਰ ਵਿਆਹ ਤੋਂ ਬਾਅਦ ਉਦੋਂ ਵੀ ਜ਼ਿਆਦਾ ਚੰਗੀ ਲਾਈਫ ਹੋ ਜਾਂਦੀ ਹੈ ਕਿ ਕੋਈ ਪਰਸਨ ਉਹਦੀ ਕਦਰ ਕਰਨ ਵਾਲਾ, ਇੱਜ਼ਤ ਕਰਨ ਵਾਲਾ, ਉਹਦੀ ਫਿਕਰ ਕਰਨ ਵਾਲਾ ਮਿਲ ਜਾਂਦਾ ਗਾ।
ਬਿਲਕੁਲ। ਤੇ ਮੈਮ, ਤੁਸੀਂ ਦੱਸੋ ਕਿ ਵਿਆਹ ਤੋਂ ਪਹਿਲਾਂ ਦੀ ਜ਼ਿੰਦਗੀ ਕਿੱਦਾਂ ਦੀ ਸੀ ਤੇ ਵਿਆਹ ਤੋਂ ਬਾਅਦ ਦੀ ਜ਼ਿੰਦਗੀ?
ਵਿਆਹ ਤੋਂ ਪਹਿਲਾਂ ਦੀ ਜ਼ਿੰਦਗੀ ਜੀ ਤਾਂ ਨੋਰਮਲ ਸੀ ਜੀ, ਠੀਕ ਹੈ ਜੀ, ਛੱਡ ਦਿਓ, ਨੋਰਮਲ ਜ਼ਿੰਦਗੀ ਸੀਗੀ। ਤੇ ਵਿਆਹ ਤੋਂ ਬਾਅਦ ਜੀ ਬਹੁਤ ਵਧੀਆ ਜ਼ਿੰਦਗੀ ਹੋ ਗਈ ਹੈ ਜੀ। ਇੱਕ ਲਾਈਫ ਪਾਰਟਨਰ ਮਿਲ ਗਏ ਜੀ, ਜੋ ਮੈਂ ਇਹ ਝਿਜਕਣਾ ਨਹੀਂ ਪੈਂਦਾ ਕਿ ਮੈਂ ਹੁਣ ਕੰਮ ਕਹੂੰਗੀ ਤੇ ਮੈਨੂੰ ਮਨਾ ਨਹੀਂ ਕਰਦੇ। ਮੈਂ ਹੋਰ ਕਿਸੇ ਨੂੰ ਕਹਿੰਦੀ ਸੀ ਤੇ ਅਗਲੇ ਚਾਰ ਵਾਰ ਸੋਚਦੇ ਸੀ ਔਰ ਫਿਰ ਜਾ ਕੇ ਕਿਤੇ ਮੇਰੀ ਹੈਲਪ ਕਰਦੇ ਹੁੰਦੇ ਸੀ। ਪਰ ਮੈਨੂੰ ਇਹਨਾਂ ਨੂੰ ਕੰਮ ਕਹਿੰਦੇ ਟਾਈਮ ਝਿਜਕਣਾ ਵੀ ਨਹੀਂ ਪੈਂਦਾ। ਬਸ ਇੱਕ ਮਿੰਟ 'ਚ ਕੰਮ ਕਹਿੰਦੀ ਹਾਂ, ਬਸ ਉਹਦੇ ਅੱਧੇ ਮਿੰਟ 'ਚ ਕੰਮ ਹੋ ਜਾਂਦਾ ਹੈ ਜੀ।
ਤੇ ਮੈਮ, ਤੁਸੀਂ ਹੈਂਡੀਕੈਪ ਹੋ ਹਨਾ?
ਹਾਂਜੀ।
ਤੇ ਵੀਰਾ ਬਿਲਕੁਲ ਠੀਕ ਹੈ?
ਹਾਂਜੀ।
ਤੇ ਵਿਆਹ ਨੂੰ ਜਦੋਂ ਮਤਲਬ ਕਿ ਲੈ ਕੇ ਗੱਲਬਾਤ ਹੋਈ ਤਾਂ ਕੀ ਕੁਝ ਸੁਣਨ ਨੂੰ ਮਿਲਿਆ, ਲਵ ਮੈਰਿਜ ਹੈ ਜਾਂ ਅਰੇਂਜ ਮੈਰਿਜ, ਉਸ ਬਾਰੇ ਵੀ ਥੋੜ੍ਹਾ ਦੱਸੋ।
ਜੀ, ਉਸ ਟਾਈਮ ਤਾਂ ਜੀ ਬਹੁਤ ਕੁਝ ਲੋਕੀ ਕਹਿੰਦੇ ਸੀ ਵੀ ਲਾ ਅਲੱਗ ਬਿਰਾਦਰੀ ਹੈ, ਐਵੇਂ ਬਿਰਾਦਰੀ ਹੈ ਜੀ, ਫਲਾਣਾ ਜੀ, ਢਿਕੜਾ ਜੀ। ਪਰ ਜੀ ਮੈਂ ਜੋ ਮੇਰੇ ਦਿਲ ਨੂੰ ਸਹੀ ਲੱਗਿਆ, ਮੈਂ ਉਹ ਕੀਤਾ ਜੀ। ਮੈਂ ਕਿਸੇ ਦੀ ਗੱਲਾਂ 'ਚ ਨਹੀਂ ਆਈ ਜੀ। ਮੇਰੇ ਮਾਪਿਓ ਨੇ ਸਾਰਿਆਂ ਨੇ, ਮੇਰੇ ਭੈਣ ਭਰਾ ਨੇ, ਮੇਰੇ ਸਾਰਿਆਂ ਨੇ ਮੇਰੇ ਸਾਥ ਦਿੱਤਾ ਜੀ। ਬਾਅਦ 'ਚ ਜਦੋਂ ਇਹਨਾਂ ਦਾ ਪਤਾ ਲੱਗਿਆ ਕਿ ਇਹ ਬੰਦੇ ਵਧੀਆ ਹੈ, ਫਿਰ ਮੇਰੀ ਸਾਰੀ ਫੈਮਿਲੀ ਮੇਰੇ ਨਾਲ ਸੀਗੀ ਜੀ ਔਰ ਮੇਰੇ ਨਾਲ।
ਸੋਚਿਆ ਤੁਸੀਂ ਹੈਂਡੀਕੈਪ ਵੀਰਾ ਬਿਲਕੁਲ ਠੀਕ ਹੋਊਗਾ, ਇਸ ਨੂੰ ਲੈ ਕੇ ਲੋਕਾਂ
ਨਹੀਂ ਜੀ, ਮੈਂ ਕਦੇ ਨਹੀਂ ਸੋਚਿਆ ਕਿ ਮੈਨੂੰ ਬਿਲਕੁਲ ਸਹੀ ਮਿਲੇਗਾ। ਮੈਂ ਤਾਂ ਇਹ ਸੋਚਦੀ ਸੀ ਕਿ ਕਿ ਮੈਨੂੰ ਮੈਂ ਵਿਆਹ ਹੀ ਨਹੀਂ ਕਰਾਉਣਾ ਸੀ ਜੀ। ਬਸ ਪ੍ਰਮਾਤਮਾ ਨੇ ਚਾਹਿਆ ਤਾਂ ਜੀ ਵਿਆਹ ਵੀ ਹੋ ਗਿਆ ਜੀ। ਹਾਂਜੀ।
ਕਦੇ ਦਸ ਕਿਸੇ ਨੇ ਕਿਹਾ ਕਿ ਤੁਸੀਂ ਮਤਲਬ ਕਿ ਚੱਲ ਨਹੀਂ ਸਕਦੇ, ਹੈਂਡੀਕੈਪ ਹੋ, ਤੁਹਾਡਾ ਵਿਆਹ ਕਿੱਦਾਂ ਹੋਊਗਾ, ਉਹ ਮੁੰਡੇ ਨੇ ਪਤਾ ਨਹੀਂ ਕਿਉਂ ਤੁਹਾਨੂੰ ਹਾਂ ਕਰ ਦਿੱਤੀ, ਉਹਨੂੰ ਕੋਈ ਲਾਹਾ ਹੋਊਗਾ, ਇੱਦਾਂ ਦੀਆਂ ਕੋਈ ਚੀਜ਼ਾਂ?
ਹਾਂਜੀ, ਬਹੁਤ ਜਣੇ ਕਹਿੰਦੇ ਸੀ ਕਿ ਤੇ ਉਹਨੂੰ ਕੋਈ ਲਾਭ ਹੋਏਗਾ ਤਾਂ ਤੇਰੇ ਨਾਲ ਵਿਆਹ ਕ- ਮਤਲਬ ਕਰਾ ਰਿਹਾ ਹੈ। ਪਰ ਮੈਂ ਇਹਨਾਂ ਨਾਲ ਗੱਲ ਵੀ ਕਰਦੀ ਸੀ ਵੀ ਬਾਊ, ਇੱਦਾਂ ਲੋਕ ਕਹਿੰਦੇ ਆ ਵੀ ਦੇਖ, ਮੇਰੇ ਮਨ 'ਚ ਪ੍ਰਭਾਵ ਵੀ ਪੈਂਦਾ ਬੁਰਾ। ਪਰ ਇਹ ਇਹਨਾਂ ਨਾਲ ਜਦੋਂ ਮੈਂ ਗੱਲ ਸਾਂਝੀ ਕਰ ਲੈਂਦੀ ਸੀ ਨਾ, ਪਰ ਮੇਰੀ ਇੱਕੋ ਗੱਲ ਹੋ ਜਾਂਦੀ ਸੀ, ਫਿਰ ਫਿਰ ਮੈਨੂੰ ਕੋਈ ਟੈਨਸ਼ਨ ਨਹੀਂ ਸੀ। ਫਿਰ ਇਹ ਮੈਨੂੰ ਸਮਝਾ ਦਿੰਦੇ ਸੀ। ਇਹ ਕਹਿੰਦੇ ਸੀ ਕਿ ਤੈਨੂੰ ਮੇਰੇ 'ਤੇ ਵਿਸ਼ਵਾਸ ਹੈ? ਮੈਂ ਕਿਹਾ ਹਾਂਜੀ, ਬਹੁਤ ਵਿਸ਼ਵਾਸ ਹੈ ਜੀ ਤੁਹਾਡੇ 'ਤੇ। ਹਾਂਜੀ।
ਜਦੋਂ ਤੁਹਾਡੇ ਨਾਲ ਇਹ ਗੱਲਾਂ ਸ਼ੇਅਰ ਹੁੰਦੀਆਂ ਸੀ, ਤੁਹਾਡੇ ਮਨ ਤੇ ਕੀ ਬੀਤਦੀ ਸੀ ਉਸ ਵੇਲੇ?
ਮੇਰੇ ਮਨ ਤੇ, ਮੈਂ ਤੁਹਾਨੂੰ ਦੱਸਿਆ ਜੀ, ਮੈਨੂੰ ਨਾ ਗੁੱਸਾ ਆਉਂਦਾ ਸੀਗਾ ਇੱਕ ਵਾਰ ਤਾਂ, ਪਰ ਫਿਰ ਮੈਂ ਸੋਚਦਾ ਸੀ ਯਾਰ ਗੁੱਸਾ ਕਰਨ ਦਾ ਕੋਈ ਫਾਇਦਾ ਨਹੀਂ, ਇਹਦਾ ਸਮ- ਜਵਾਬ ਦੇਣਾ ਬਿਹਤਰ ਹੈ। ਤਾਂ ਮੈਨੂੰ ਸਮਝਾਉਂਦਾ ਹੁੰਦਾ ਸੀ ਕਿ ਜਿਹੜੇ ਲੋਕ ਬੋਲਦੇ ਆ ਬੋਲੀ ਜਾਣ ਦੇ, ਲੋਕ ਕਦੇ ਕਿਸੇ ਦਾ ਬੁਰਾ ਬੁਰਾ ਹੀ ਕਰਦੇ ਆ, ਚੰਗਾ ਕਰਕੇ ਰਾਜੀ ਨਹੀਂ, ਠੀਕ ਹੈ ਨਾ? ਕੋਈ ਗੱਲ ਨਹੀਂ, ਜੇ ਤੈਨੂੰ ਮੇਰੇ ਤੇ ਵਿਸ਼ਵਾਸ ਹੈ ਤਾਂ ਤੂੰ ਹਾਂ ਕਰ, ਨਹੀਂ ਤਾਂ ਤੇਰੀ ਲਾਈਫ ਆਪਣੇ ਰਾਹ, ਮੇਰੀ ਆਪਣੇ ਰਾਹ। ਬਸ ਇਹੀ ਚੀਜ਼ ਸੋਚਦਾ ਸੀਗਾ, ਇਹਨੂੰ ਕਹਿ ਦਿੰਦਾ ਸੀ।
ਵਿਆਹ ਤੋਂ ਬਾਅਦ ਕੀ ਕੁਝ ਸੁਣਨ ਨੂੰ ਮਿਲਿਆ?
ਨਹੀਂ, ਵਿਆਹ ਤੋਂ ਬਾਅਦ ਤਾਂ ਕੁਛ ਨਹੀਂ ਸੁਣਨ ਨੂੰ ਮਿਲਿਆ। ਜੋ ਵੀ ਸੁਣਨ ਨੂੰ ਮਿਲਿਆ, ਪਹਿਲਾਂ ਹੀ ਮਿਲਿਆ ਸੀਗਾ ਵਿਆਹ ਦੀ ਸ਼ੁਰੂਆਤ ਸ਼ੁਰੂਆਤ 'ਚ ਹੀ, ਕਿ ਲਾਈਫ ਔਖੀ ਹੋਏਗੀ, ਕਿੱਦਾਂ ਮੈਨੇਜ ਕਰੋਗੇ, ਵਗੈਰਾ ਵਗੈਰਾ ਵਗੈਰਾ।
ਠੀਕ।
ਵਿਆਹ ਤੋਂ ਬਾਅਦ ਤਾਂ ਸਹੀ ਹੈ ਜੀ ਸਭ।
ਮੈਮ, ਤੁਸੀਂ ਦੱਸੋ ਵਿਆਹ ਤੋਂ ਬਾਅਦ ਕੀ ਕੁਝ ਸੁਣਨ ਨੂੰ ਮਿਲਿਆ?
ਵਿਆਹ ਤੋਂ ਬਾਅਦ ਜੀ ਕੁਛ ਨਹੀਂ ਸੁਣਨ ਨੂੰ ਮਿਲਿਆ। ਥੋੜ੍ਹਾ ਜਿਹਾ ਮੈਨੂੰ ਬਾਹਰ ਨਿਕਲਣ 'ਚ ਦਿੱਕਤ ਹੁੰਦੀ ਸੀ। ਹਾਏ, ਮੈਂ ਜਦੋਂ ਮੈਂ ਤਿਆਰ ਹੋ ਕੇ ਆਉਂਦੀ ਸੀ, ਲੋਕੀ ਕਹਿੰਦੇ ਹਾਏ ਦੇਖੀ ਇੱਦਾਂ ਦੀ ਕੁੜੀ, ਮਤਲਬ ਵੀ ਇਹਦਾ ਵੀ ਵਿਆਹ ਹੋ ਗਿਆ, ਵੀ ਥੋੜ੍ਹਾ ਜਿਹਾ ਐਕਸਾਈਟਿਡ ਹੋ ਜਾਂਦੇ ਸੀ ਦੇਖ ਕੇ, ਵੀ ਖੁਸ਼ੀ ਵੀ ਹੁੰਦੀ ਸੀ ਅਤੇ ਥੋੜ੍ਹਾ ਜਿਹਾ ਝਿਜਕਦੇ ਵੀ ਸੀ। ਫਿਰ ਸਾਰੇ ਜਿੱਦਾਂ ਕਿ ਫਰੈਂਡਸ ਲੋਕ ਬਹੁਤ ਮੇਰੇ ਖੁਸ਼ ਹੋਏ ਜੇ ਮੇਰੇ ਵਿਆਹ 'ਚ ਜੀ।
ਆਪਣੀ ਥੋੜੀ ਲਵ ਮੈਰਿਜ ਬਾਰੇ ਵੀ ਦੱਸੋ, ਕਿੱਦਾਂ ਮਿਲੇ ਸੀਗੇ?
ਹਾਂਜੀ, ਮਿਲੇ ਸੀ ਜੀ, ਤੁਹਾਨੂੰ ਦੱਸਿਆ ਸੀ ਜੀ। ਉਹ ਅੱਛਾ ਜੀ, ਅਸੀਂ ਜੀ ਇੱਕ ਮੈਰਿਜ 'ਚ ਗਏ ਸੀ ਜੀ।
ਹੂੰ। ਕਿੱਦਾਂ ਮਿਲੇ ਸੀ?
ਉੱਥੇ ਜੀ ਮੇਰੀ ਬਠਿੰਡਾ ਮੈਰਿਜ, ਮੇਰੀ ਫਰੈਂਡ ਰਹਿੰਦੇ ਆ ਜੀ ਬਠਿੰਡਾ, ਅਤੇ ਉੱਥੇ ਮਿਲੇ ਸੀ ਜੀ ਅਸੀਂ।
ਜੀ।
ਹਾਂਜੀ, ਉੱਥੇ ਜੀ ਮੈਂ ਇਹਨਾਂ ਨੂੰ ਕਿਹਾ ਜੀ ਮੇਰੀ ਵੀਲ ਚੇਅਰ ਨੂੰ ਜੀ ਥੋੜ੍ਹਾ ਜਿਹਾ ਧੱਕਾ ਲਾ ਦਿਓ ਜੀ। ਥੋੜ੍ਹਾ ਜੀ ਇਹ ਧੱਕਾ ਲਾਉਂਦੇ ਲਾਉਂਦੇ ਜੀ ਫਿਰ ਵੀਲ ਚੇਅਰ ਤੋਂ ਉਠਾ ਕੇ ਜੀ ਇਹਨਾਂ ਨੇ ਮੈਨੂੰ ਕੁਰਸੀ 'ਤੇ ਬਿਠਾਤਾ ਸੀ। ਉਦੋਂ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਤਾਂ ਹੋਈ ਜੀ ਕਿ ਮੈਂ ਦੂਜਿਆਂ ਨੂੰ ਕਹਿੰਦੀ ਸੀ ਨਾ, ਤਿੰਨ ਚਾਰ ਵਾਰ ਕਹਿਣਾ ਪੈਂਦਾ ਸੀ ਜੀ ਹੈਲਪ ਦੇ ਲਈ, ਤਾਂ ਇਹਨਾਂ ਨੂੰ ਮੈਂ ਇੱਕ ਵਾਰ ਕਿਹਾ ਜੀ ਬਿਠਾ ਦਿਓ, ਪਰ ਇਹਨਾਂ ਨੇ ਬਿਨਾਂ ਸੋਚੇ ਸਮਝੇ ਮੈਨੂੰ ਵੀਲ ਚੇਅਰ ਤੋਂ ਚੱਕ ਕੇ ਚੇਅਰ 'ਤੇ ਬਿਠਾਤਾ ਸੀ ਜੀ। ਤਾਂ ਜੀ ਮੈਨੂੰ ਬਹੁਤ ਇਹਨਾਂ ਦੇ ਲਈ ਚੰਗਾ ਫੀਲ ਹੋਇਆ ਉਸ ਟਾਈਮ ਬਈ ਕਿ ਦੁਨੀਆ 'ਚ ਅਜੇ ਵੀ ਪਰਸਨ ਹੁੰਦੇ ਆ ਬੇਮਤਲਬ ਦੀ ਹੈਲਪ ਕਰਨ ਵਾਲੇ।
ਜੀ।
ਹਾਂਜੀ।
ਤੇ ਵੀਰੇ, ਉਦੋਂ ਹੀ ਸੋਚ ਲਿਆ ਸੀ ਕਿ ਗੱਲ ਵਿਆਹ ਤੱਕ ਜਾਣੀ ਹੈ?
ਨਹੀਂ ਨਹੀਂ ਜੀ, ਉਦੋਂ ਸਾਡੇ ਦਿਲ ਦੇ ਵਿੱਚ ਇਹ ਨਹੀਂ ਸੀਗਾ ਕਿ ਵਿਆਹ ਤੱਕ ਜਾਏਗੀ ਗੱਲ। ਉਦੋਂ ਤਾਂ ਨਾਰਮਲੀ ਇੱਕ ਹੈਲਪ ਹੁੰਦੀ ਹੈ ਨਾ ਜਿੱਦਾਂ ਹੈਂਡੀਕੈਪ ਪਰਸਨ ਦੀ, ਮੈਂ ਉਹ ਸੋਚ ਕੇ ਹੀ ਕਰੀ ਸੀਗੀ। ਪਰ ਹੌਲੀ ਹੌਲੀ ਨੰਬਰ ਐਕਸਚੇਂਜ ਹੋਏ, ਗੱਲਬਾਤ ਅੱਗੇ ਵੱਧਦੀ ਗਈ, ਹੈ ਨਾ, ਗੱਲਬਾਤ ਅੱਗੇ ਵੱਧਦੇ ਵੱਧਦੇ ਵਿਆਹ ਤੱਕ ਪਹੁੰਚ ਗਈ ਜੀ।
ਜੀ, ਤੇ ਹੁਣ ਜ਼ਿੰਦਗੀ ਸਹੀ ਚੱਲਦੀ ਹੈ?
ਇੱਕਦਮ ਵਧੀਆ ਚੱਲ ਰਹੀ ਹੈ ਜੀ, ਪਰਮਾਤਮਾ ਬਹੁਤ ਵਧੀਆ ਲਾਈਫ ਦਿੱਤੀ ਹੋਈ ਪਰਮਾਤਮਾ ਨੇ।
ਅਸੀਂ ਬਹੁਤ ਖੁਸ਼ ਹਾਂ ਜੀ ਦੋਨੋਂ।
ਇੱਕ ਦੂਜੇ ਨਾਲ ਬਹੁਤ ਖੁਸ਼ ਹਾਂ ਅਸੀਂ।
ਅਸੀਂ ਬਹੁਤ ਖੁਸ਼ ਹਾਂ। ਦੁਨੀਆ ਨੂੰ ਇਹੀ ਦਿਖਾਉਣਾ ਚਾਹੁੰਦੇ ਆ ਕਿ ਹੈਂਡੀਕੈਪ ਬੰਦੇ ਨੂੰ ਵੀ ਐਕਸੈਪਟ ਕਰੋ ਔਰ ਜੀ ਉਹਨਾਂ ਦੀ ਲਾਈਫ, ਉਹਨਾਂ ਨੂੰ ਆਪਣੇ ਵਰਗਾ ਜੀ ਐਕਸੈਪਟ ਕਰਕੇ ਆਪਣਾ ਵਰਗਾ ਸਮਝੋ ਜੀ, ਗਲਤ ਨਾ ਸਮਝੋ ਜੀ।
ਮੈਂ ਨਾ ਲੋਕਾਂ ਨੂੰ ਇੱਕ ਮੈਸੇਜ ਜ਼ਰੂਰ ਦੇਣਾ ਚਾਹੂੰਗਾ ਜੀ, ਜਿਹੜੇ ਲੋਕ ਸੋਚਦੇ ਨੇ ਕਿ ਹੈਂਡੀਕੈਪ ਪਰਸਨ ਨਾਲ ਵਿਆਹ ਕਰਾ ਕੇ ਤੁਹਾਡੀ ਲਾਈਫ ਔਖੀ ਹੋ ਜਾਏਗੀ, ਕੁਛ ਔਖਾ ਨਹੀਂ ਹੁੰਦਾ। ਦੋਵੇਂ ਜੀ ਪਿਆਰ ਨਾਲ ਰਹੋ, ਹੈ ਨਾ, ਇੱਕ ਦੂਜੇ ਦਾ ਸਹਾਰਾ ਬਣ ਕੇ ਰਹੋ, ਕੰਮ ਮਿਲ ਵੰਡ ਕੇ ਕਰੋਗੇ, ਲਾਈਫ ਦੇ ਵਿੱਚ ਕਦੇ ਧੋਖਾ ਨਹੀਂ ਹੋਊਗਾ। ਧੋਖਾ ਮਿਲਣ ਵਾਲੀ ਤਾਂ ਉਮੀਦ ਭੁੱਲ ਹੀ ਜਾਓ। ਇੱਕ ਦੂਜੇ ਦਾ ਸਹਾਰਾ ਬਣ ਕੇ ਰਹੋਗੇ, ਬਹੁਤ ਵਧੀਆ ਲਾਈਫ ਲੰਘੂਗੀ। ਇਹੋ ਜਿਹੇ ਪਰਸਨਸ ਦੀ ਵੀ ਸੋਚਿਆ ਕਰੋ ਕਿ ਹੈ ਨਾ ਵਿਆਹ ਕਰ ਲਈਏ, ਚੰਗੀ ਹੈ, ਕੋਈ ਮਾੜੀ ਗੱਲ ਨਹੀਂ ਹੈਗੀ।